ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ RASOI CREW ਦੇ ਵਿੱਚ ਜੀ। ਅਸੀਂ ਅੱਜ ਬਣਾਉਣ ਜਾ ਰਹੇ ਹਾਂ ਮੈਦਾ, ਬੇਸਨ ਤੇ ਸੁੱਕੇ ਦੁੱਧ ਤੋਂ ਪੇੜਾ ਜਾਂ ਬਰਫੀ, ਜੋ ਚਾਹੇ। ਹੁਣ ਇਸ ਦੇ ਵਿੱਚ ਅਸੀਂ ਕੜਾਹੀ ਲਈ ਜੀ, ਉਸ ਦੇ ਵਿੱਚ ਇੱਕ ਕੜਛੀ ਘਿਓ ਦੀ ਪਾਈ ਹੈ, ਦੇਸੀ ਘਿਓ। ਇਸ ਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ ਤੇ ਹੁਣ ਇਸ ਦੇ ਵਿੱਚ ਇੱਕ ਕਟੋਰੀ ਅਸੀਂ ਮੈਦੇ ਦੀ ਪਾਈ ਹੈ ਤੇ ਇਸ ਨੂੰ ਅਸੀਂ ਚੰਗੀ ਤਰ੍ਹਾਂ ਹਿਲਾ ਲਵਾਂਗੇ, ਮਿਕਸ ਕਰ ਲਵਾਂਗੇ। ਇਸ ਦੇ ਵਿੱਚ ਥੋੜ੍ਹਾ ਜਿਹਾ ਇਸ ਨੂੰ ਆਪਾਂ ਭੁੰਨਾਂਗੇ। ਹੁਣ ਇਸ ਦੇ ਵਿੱਚ ਅਸੀਂ ਜੀ ਇੱਕ ਵੱਡਾ ਚਮਚ ਬੇਸਨ ਦਾ ਪਾਵਾਂਗੇ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਹਿਲਾਉਂਦੇ ਰਵਾਂਗੇ ਤਾਂ ਕਿ ਇਸ ਦੇ ਵਿੱਚ ਗੱਠਾਂ ਨਾ ਬਣ ਜਾਣ। ਅਸੀਂ ਲੋ ਫਲੇਮ 'ਤੇ ਇਸ ਨੂੰ ਪਕਾਵਾਂਗੇ ਜੀ, ਲਗਾਤਾਰ ਹਿਲਾਉਂਦੇ ਹੋਏ। ਹੁਣ ਇਸ ਦੇ ਵਿੱਚ ਜੀ ਅਸੀਂ ਇੱਕ ਚਮਚ ਨਾਰੀਅਲ ਦੇ ਬੁਰਾਦੇ ਦਾ ਪਾਵਾਂਗੇ ਜੀ ਤੇ ਇਸ ਨੂੰ ਵੀ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਹੁਣ ਇਸ ਦੇ ਵਿੱਚ ਅਸੀਂ ਇੱਕ ਵੱਡਾ ਚਮਚ ਸੁੱਕੇ ਦੁੱਧ ਦਾ ਪਾਵਾਂਗੇ ਤੇ ਇਸ ਨੂੰ ਨਾਲ ਦੀ ਨਾਲ ਲਗਾਤਾਰ ਹਿਲਾਵਾਂਗੇ ਤਾਂ ਕਿ ਇਹ ਨੀਚੇ ਨਾ ਲੱਗ ਜਾਏ, ਕਿਉਂਕਿ ਦੁੱਧ ਹੋਣ ਦੇ ਕਾਰਨ ਇਹ ਨੀਚੇ ਲੱਗ ਜਾਂਦਾ ਹੈ। ਇਸ ਲਈ ਇਸ ਨੂੰ ਲਗਾਤਾਰ ਹਿਲਾਵਾਂਗੇ, ਇਸ ਦੀਆਂ ਗੱਠਾਂ ਨਹੀਂ ਬਣਨ ਦੇਣੀਆਂ। ਤੇ ਇਸ ਦੇ ਵਿੱਚ ਅਸੀਂ ਇੱਕ ਵੱਡਾ ਚਮਚ ਮਲਾਈ ਦਾ ਪਾਇਆ ਜੀ ਤੇ ਇਸ ਨੂੰ ਵੀ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਇਸੇ ਤਰ੍ਹਾਂ ਹਿਲਾਉਂਦੇ ਹੋਏ ਜੀ ਇੱਕ ਅਸੀਂ ਅੱਧੀ ਕਟੋਰੀ ਦੁੱਧ ਦੀ ਲਈ ਹੈ ਤੇ ਉਸ ਦੇ ਵਿੱਚ ਵੀ ਅਸੀਂ ਇੱਕ ਵੱਡਾ ਚਮਚ ਸੁੱਕੇ ਦੁੱਧ ਦਾ ਮਿਕਸ ਕੀਤਾ ਜੀ। ਇਸ ਨੂੰ ਆਪਾਂ ਮਿਕਸ ਕਰਕੇ ਪਾਵਾਂਗੇ। ਚੰਗੀ ਤਰ੍ਹਾਂ ਹਿਲਾ ਲਈਏ ਤੇ ਇਸ ਦੀਆਂ ਗੱਠਾਂ ਨਾ ਬਣਨ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਹੁਣ ਅਸੀਂ ਇਸ ਦੇ ਵਿੱਚ ਮਿਲਾ ਲਵਾਂਗੇ।
ਇਸ ਦੇ ਵਿੱਚ ਦੋ ਵੱਡੇ ਹੁਣ ਇਸ ਨੂੰ ਜੀ ਅਸੀਂ ਜੋ ਇਸ ਦੇ ਵਿੱਚ ਗੱਠਾਂ ਰਹਿ ਗਈਆਂ ਨੇ, ਇਸ ਨੂੰ ਇੱਦਾਂ ਨਹੀਂ, ਕਈ ਵਾਰੀ ਸੁੱਕੇ ਦੁੱਧ ਕਰਕੇ ਨਹੀਂ ਵੀ ਉਹ ਹੁੰਦੀਆਂ, ਇਸ ਲਈ ਇਸ ਨੂੰ ਅਸੀਂ ਮਿਕਸੀ ਦੇ ਜਾਰ ਦੇ ਵਿੱਚ ਪਾ ਕੇ ਇੱਕ ਵਾਰੀ ਚੰਗੀ ਤਰ੍ਹਾਂ ਪੀਸ ਲਵਾਂਗੇ। ਹੁਣ ਇਸ ਨੂੰ ਪੀਸਣ ਤੋਂ ਬਾਅਦ ਅਸੀਂ ਵਾਪਸ ਕੜਾਹੀ ਦੇ ਵਿੱਚ ਇਸ ਨੂੰ ਪਾਵਾਂਗੇ। ਇਹ ਦੇਖੋ, ਇੱਕਦਮ ਬਰੀਕ ਹੋ ਚੁੱਕਿਆ ਜੀ ਪੀਸ ਕੇ, ਇਸ ਦੇ ਵਿੱਚ ਕੋਈ ਵੀ ਗੱਠ ਨਹੀਂ ਹੈ। ਇਸ ਨੂੰ ਅਸੀਂ ਵਾਪਸ ਕੜਾਹੀ ਵਿੱਚ ਪਾਵਾਂਗੇ, ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤਦ ਤੱਕ ਤੁਸੀਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰੋ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੀ ਵੀਡੀਓ ਨੂੰ ਦੇਖਣ ਦੇ ਲਈ। ਇਸੇ ਤਰ੍ਹਾਂ ਸਾਡੀ ਵੀਡੀਓ ਦੇਖਦੇ ਰਹੋ। ਤੇ ਹੁਣ ਇਸ ਦੇ ਵਿੱਚ ਅਸੀਂ ਜੀ ਅੱਧੀ ਕੌਲੀ ਹੋਰ ਪਾਣੀ ਦੁੱਧ ਦੀ ਪਾਵਾਂਗੇ ਤੇ ਇਸ ਨੂੰ ਅਸੀਂ ਚੰਗੀ ਤਰ੍ਹਾਂ ਹੁਣ ਮਿਕਸ ਕਰ ਲਵਾਂਗੇ। ਤੇ ਇੱਕ ਚਮਚਾ ਅਸੀਂ ਦੇਸੀ ਘਿਓ ਦਾ ਹੋਰ ਪਾਵਾਂਗੇ। ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਹੁਣ ਇਹ ਮਿਕਸ ਹੋ ਚੁੱਕੀ ਹੈ ਜੀ। ਇਸ ਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ ਜੀ। ਤੁਸੀਂ ਚਾਹੋ ਤਾਂ ਇਸ ਦੀਆਂ ਪੀਸ ਬਣਾ ਸਕਦੇ ਹੋ, ਚਾਹੋ ਤਾਂ ਇਸ ਦੇ ਪੇੜੇ ਬਣਾ ਸਕਦੇ ਹੋ। ਤੇ ਇਸ ਦੇ ਉੱਪਰ ਵੀ ਇਸ ਗਰਮ ਗਰਮ ਕੱਢਣ ਤੋਂ ਬਾਅਦ ਇੱਕ ਚਮਚ ਦੇਸੀ ਘਿਓ ਦਾ ਹੋਰ ਪਾਵਾਂਗੇ ਤੇ ਤੁਸੀਂ ਇਸ ਤਰ੍ਹਾਂ ਪੇੜੇ ਵੀ ਬਣਾ ਸਕਦੇ ਹੋ। ਤੇ ਇਸ ਦੇ ਉੱਪਰ ਅਸੀਂ ਕਾਜੂ ਤੇ ਬਦਾਮ ਬਰੀਕ ਕੱਟ ਕੇ ਪਾਇਆ ਜੀ। ਇਸ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। Thank you.